ਕਿਹੜੀ ਸਾਈਡ ਤੋਂ ਆਈ ਗੱਡੀ? ਇੱਥੋਂ ਹੀ ਸਲਿੱਪ ਹੋ ਗਈ।
ਮੈਂ ਆ ਰਿਹਾ ਸੀਗਾ, ਇੱਕਦਮ ਹੀ ਇੱਕ ਕਿਸੇ ਨੇ ਹੈਲਪ ਵੀ ਨਹੀਂ ਕੀਤੀ ਭਾਈ ਦੀ।
ਅੱਛਾ।
ਤੇ ਮੈਂ ਗੱਡੀ ਤਿੰਨ ਚਾਰ ਗੱਡੀਆਂ ਪਿੱਛੇ ਲਾ ਕੇ ਟਰੱਕ ਲੱਗੇ ਸੀਗੇ। ਮੈਂ ਆਇਆ ਭਾਈ ਵਿੱਚ ਸੀਗਾ, ਮੈਂ ਇੱਥੋਂ ਬਾਹਰ ਕੱਢਿਆ ਭਾਈ ਨੂੰ ਫਿਰ ਤੇ ਗੱਡੀ ਸਾਈਡ ਤੇ ਕਰਾਈ ਭਾਈ।
ਠੀਕ ਆ। ਅੱਛਾ।
ਤਾਂ ਕਰਕੇ ਫਿਰ ਕੋਈ ਰੁਕਿਆ ਵੀ ਨਹੀਂ ਹੈਗਾ। ਮੈਂ ਕਿਹਾ ਚਲੋ ਆਪਣਾ ਫਰਜ਼ ਹੈਲਪ ਕਰਨਾ ਆਪਾਂ ਕਰ ਦਈਏ।
ਬਿਲਕੁਲ ਬਿਲਕੁਲ, ਸਿਆਣੀ ਗੱਲ ਆ। ਬਚਾਅ ਹੋ ਗਿਆ, ਐਕਸੀਡੈਂਟ ਹੋਇਆ ਸੀਗਾ। ਇਹ ਹੁਸ਼ਿਆਰਪੁਰ ਰੋਡ ਤੇ ਸੀਗੇ ਆਪਾਂ, ਜਲੰਧਰ ਤੋਂ ਹੁਸ਼ਿਆਰਪੁਰ ਰੋਡ ਆ ਜਿਹੜਾ, ਤੇ ਬਚਾਅ ਹੋ ਗਿਆ ਵੀਰ ਦਾ, ਪਰ ਗੱਡੀ ਦਾ ਨੁਕਸਾਨ ਕਾਫੀ ਹੋ ਗਿਆ। ਤੇ ਮੰਤਰੀ ਸਾਹਿਬ ਇਸ ਟਾਈਮ ਮਦਦ ਕਰਦੇ ਹੋਏ ਆ ਵੀਰ ਦੀ।
ਤੋਂ ਲੰਘਣ ਡਿਆ ਹਾਂ ਤੇ ਜਾਂਦਿਆਂ ਸਾਨੂੰ ਗੱਡੀ ਮਿਲੀ ਨਾ, ਤੇ ਉਹ ਸਾਈਡ ਤੇ ਫਟਦਾ ਲਾਈਟਾਂ ਲੂਟਾਂ ਵੀ ਬੰਦ ਹੋ ਗਿਆ। ਨਹੀਂ, ਉਹ ਜਿਵੇਂ ਮੀਂਹ ਪੈਂਦਾ ਪਿਆ ਸੀ ਜ਼ਿਆਦਾ, ਉਹ ਕਿਤੇ ਡਿਵਾਈਡਰ ਤੇ ਚੜ੍ਹ ਗਈ ਤੇ ਡਿਵਾਈਡਰ ਤੇ ਚੜ੍ਹ ਕੇ ਪਲਟੀ।
ਹਾਂਜੀ।
ਇਹ ਕਿੱਥੇ ਲੰਮਾ ਪਿੰਡ ਆ ਹਾਈਵੇ ਤੇ ਪਠਾਨਕੋਟ ਰੋਡ ਆ।
ਹੁਸ਼ਿਆਰਪੁਰ।
ਇਹ ਮੇਨ ਹਾਈਵੇ ਅੰਮ੍ਰਿਤਸਰ ਵਾਲਾ ਜੀ। ਮੇਨ ਹਾਈਵੇ ਪੀਏਪੀ ਤੋਂ ਪਹਿਲਾਂ ਵਾ, ਲੰਮੇ ਪਿੰਡ ਦੇ ਲਾਗੇ ਹਾਈਵੇ ਦੇ ਉੱਤੇ ਹੀ ਆ ਗੱਡੀ ਫਸੀ।
ਪੀਏਪੀ ਤੋਂ ਪਹਿਲਾਂ ਫਲਾਈਓਵਰ ਤੇ
ਹਾਂ, ਨੀਅਰ ਲੰਮਾ ਪਿੰਡ ਫਲਾਈਓਵਰ ਦੇ ਉੱਤੇ ਹੀ ਗੱਡੀ ਚਾਰੇ ਟਾਇਰ ਤਾਂ ਨੂੰ ਫਸੀ ਪਈ।
ਪਠਾਨਕੋਟ ਬੈਠ।
ਫੜੀ ਇਹਨੂੰ, ਇਹਨੂੰ ਫੜੀ, ਇਹਨੂੰ ਫੜੀ ਇਹਨੂੰ।
ਆ ਥੋੜਾ ਉਹ ਟੋਹ ਵਾਲੀ ਕੋਈ ਨਾ ਕੋਈ ਲੈ ਕੇ ਆਇਓ ਗੱਡੀ, ਉਹ ਨਾ ਹੋਵੇ ਜਿਵੇਂ ਤੇਜ਼ ਗੱਡੀਆਂ ਆਉਂਦੀਆਂ ਤੇ ਕੋਈ ਹੋਰ ਨਾ ਵਿੱਚ ਵੱਜ ਕੇ ਐਕਸੀਡੈਂਟ।
ਜਲੰਧਰ ਜੀ।
ਹਾਂ, ਜਲਦੀ ਥੋੜਾ ਭੇਜੋ।
ਪੁਲਿਸ ਸਟੇਸ਼ਨ ਤੇ ਫੋਕਲ ਪੁਆਇੰਟ ਪੈਂਦਾ ਲੱਗੇ।
ਥਾਣੇ ਦਾ ਨਹੀਂ ਹੁਣ ਪਤਾ, ਲੰਮਾ ਪਿੰਡ ਲਾਗੇ ਪੈਂਦਾ ਬਰਾਬਰ ਤੇ ਮੇਨ ਹਾਈਵੇ ਆ ਆਪਣਾ
ਹਾਂਜੀ।
ਪੀਏਪੀ ਚੌਂਕ ਦੇ ਪਿੱਛੇ ਜੀ।
ਪੀਏਪੀ ਚੌਂਕ ਤੋਂ ਪਹਿਲਾਂ ਆ ਫਲਾਈਓਵਰ।
ਐਕਸੀਡੈਂਟ ਸਰ ਗੱਡੀ ਦਾ ਹੈ, ਪੰਜਾਬ ਗੱਡੀ ਦਾ।
ਹਸਪਤਾਲ ਛੱਡ ਕੀ?
ਮੇਰਾ ਹਲਕਾ ਦੇ ਪੱਕੇ ਦਾ ਮੈਂ ਕਿਹਾ ਤੇਰੀ ਗੱਡੀ
ਹੋਈ ਤੁਹਾਡੀ ਗੱਲ?
ਤਾਂ
ਤਾਂ ਸਰ ਮੈਨੂੰ ਲੈਣ ਆ ਰਹੇ ਫਿਰ ਗੱਡੀ ਨੂੰ ਟੋਹ ਕਰਨ ਵਾਲਾ ਗੱਡੀ ਆ ਰਹੀ ਆ।
ਗੱਡੀ ਨੂੰ ਕਹਿਤਾ 112 ਤੇ ਕੈਬ ਕਰਨਾ 112 ਤੇ ਇਹਨੂੰ ਗੱਡੀ ਟਿਕਾਣੇ ਲਾ ਕੇ ਆਪਾਂ ਜਾਣਾ ਆ, ਜਿਵੇਂ ਲਾਈਟਾਂ ਲੂਟਾਂ ਨਹੀਂ ਚੱਲਦੀਆਂ, ਜੇ ਕੋਈ ਤੇਜ਼ ਗੱਡੀ ਆ ਗਈ ਐਕਸੀਡੈਂਟ
ਤੇ ਆ ਟੋਹ ਕਰਕੇ ਸਾਈਡ ਤੇ ਕਰਾ ਦੇਣੇ ਗੱਡੀ ਨੂੰ। ਔਰ ਮਤਲਬ ਉਹਨਾਂ ਦਾ ਵੀ ਹੋ ਸਕਦਾ ਨਾ, ਉਹੀ ਚੱਕਰ ਆ।
ਗੱਡੀ।